ਬੀਬੀ ਖਾਲੜਾ ਦੇ ਵਾਂਗੂ ਨਾ ਹਰਾ ਦਿਓ ਕੌਮੀ ਪਰਵਾਨੇ ਨੂੰ। ਕਿੰਨੇ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ। ਕਿੰਨੇ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ।
ਮਤਭੇਦ ਸਾਰਿਆਂ ਦੇ ਪਾਉਣੇ ਆਪਣੇ ਛੱਡ ਦਿਓ ਮਲਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।
ਵੋਟਾਂ ਲੈ ਕੇ ਸਾਡੀਆਂ ਸਾਨੂੰ ਹੀ ਘੂਰਦੇ ਵਫਾਦਾਰ ਦਿੱਲੀ ਦੇ। ਉਹ ਕਦੋਂ ਲੋਚਦੇ ਪੰਜਾਬ ਦਾ ਭਲਾ ਏ ਤਾਂ ਯਾਰ ਦਿੱਲੀ ਦੇ। ਉਹ ਕਦੋਂ ਲੋਚਦੇ ਪੰਜਾਬ ਦਾ ਭਲਾ ਏ ਤਾਂ ਯਾਰ ਦਿੱਲੀ ਦੇ।
ਮਿੱਤ ਗਲੋਂ ਲਾ ਦਿਓ ਆਪਣੇ ਝੂਠਾਂ ਦੇ ਜੰਜਾਲ ਨੂੰ। ਵੋਟਾਂ ਪਾ ਕੇ ਐਤਕੀ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।